ਰਾਮ ਨਗਰ ਸੜਕ ਤੇ ਪਿੰਡ ਘਿਓਰਾ ਨੇੜੇ ਮੋਟਰਸਾਈਕਲ ਸਵਾਰ ਨੂੰ ਕਾਰ ਨੇ ਟੱਕਰ ਮਾਰ ਦਿੱਤੀ ਤੇ ਮੌਕੇ ਤੇ ਹੀ ਇੱਕ ਦੀ ਮੌਤ ਹੋ ਗਈ। ਮ੍ਰਿਤਕ ਪਿੰਡ ਗਾਜ਼ੀਪੁਰ ਸਰਾਰ ਦਾ ਨਿਵਾਸੀ ਸੀ। ਪੁਲਿਸ ਨੇ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਰਕਾਰੀ ਹਸਪਤਾਲ ਸਮਾਣਾ ਵਿੱਚ ਸੜਕ ਹਾਦਸੇ 'ਚ ਜ਼ਖਮੀ ਪਏ ਪਿਆਰੇ ਲਾਲ ਨੂੰ ਜਦੋਂ ਹਸਪਤਾਲ ਲਿਆਂਦਾ ਗਿਆ ਤੇ ਡਾਕਟਰਾਂ ਨੇ ਉਸ ਨੂੰ ਰੈਫਰ ਕਰ ਦਿੱਤਾ। ਸਮਾਣਾ ਸਦਰ ਪੁਲਿਸ ਵੱਲੋਂ ਇਸ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਾਰ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਪੁਲਿਸ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਮ੍ਰਿਤਕ ਦੀ ਡੈੱਡ ਬਾਡੀ ਦਾ ਪੋਸਟਮਾਰਟਮ ਕਰਵਾ ਰਹੀ ਹੈ। ਮ੍ਰਿਤਕ ਦੇ ਬੇਟੇ ਬਲਵਿੰਦਰ ਸਿੰਘ ਅਤੇ ਪਿੰਡ ਦੇ ਸਰਪੰਚ ਕਰਮਜੀਤ ਸਿੰਘ ਨੇ ਦੱਸਿਆ ਕਿ ਪਿਆਰੇ ਲਾਲ ਆਪਣੇ ਛੋਟੇ ਬੱਚੇ ਜਿਨ੍ਹਾਂ ਨੂੰ ਕੁਝ ਬੁਖਾਰ ਹੈ ਉਹਨਾਂ ਦੇ ਲਈ ਦੁੱਧ ਲੈਣ ਲਈ ਘਿਓਰਾ ਪਿੰਡ ਜਾ ਰਿਹਾ ਸੀ। ਵਾਪਸ ਆਪਣੇ ਪਿੰਡ ਗਾਜ਼ੀ ਸਲਾਹ ਆ ਰਹੇ ਸਨ ਕਿ ਘਿਓਰਾ ਦੇ ਨੇੜੇ ਪਿੱਛੋਂ ਤੋਂ ਆ ਰਹੀ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਉਹ ਗੰਭੀਰ ਤੌਰ ਤੇ ਜ਼ਖਮੀ ਹੋ ਗਏ ਤੇ ਹਸਪਤਾਲ 'ਚ ਲਿਜਾਂਦੇ ਸਮੇਂ ਜਿੱਥੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਮ੍ਰਿਤਕ ਆਪਣੇ ਪਿੱਛੇ ਦੋ ਬੇਟੇ ਔਰ ਚਾਰ ਬੇਟੀਆਂ ਛੱਡ ਗਿਆ ਹੈ। ਮਜ਼ਦੂਰੀ ਕਰਕੇ ਇਹ ਪਰਿਵਾਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਗਿਆ ਸੀ ਕੋਈ ਬੱਚਿਆਂ ਨੂੰ ਸੈੱਲ ਸੁੱਲ ਘਟਣ ਦੀ ਪ੍ਰੋਬਲਮ ਸੀ ਤੇ ਦੁੱਧ ਲੈ ਕੇ ਜਦੋਂ ਉਹ ਘਿਓਰੇ ਤੋਂ ਚੜ੍ਹ ਕੇ ਤੇ ਕਮਾਸਪੁਰ ਨੂੰ ਆ ਰਿਹਾ, ਪਿੱਛੋਂ ਤੇਜ਼ ਰਫ਼ਤਾਰ ਕੋਈ ਗੱਡੀ ਆਈ ਹੈ ਤੇ ਉਹਨੇ ਉਹਨੂੰ ਮੌਕੇ ਤੇ ਦਰੜਤਾ, ਕਾਫੀ ਦੂਰ ਖਿੱਚ ਕੇ ਲੈ ਗਿਆ, ਮਤਲਬ ਇੰਨੀ ਜ਼ਬਰਦਸਤ ਟੱਕਰ ਮਾਰੀ ਹੈ।
ਫਿਰ ਹਸਪਤਾਲ ਲੈ?
ਹਾਂਜੀ, ਉਹਨੂੰ ਹੁਣ ਉਹਦੀ ਜਿਹੜੀ ਬਾਡੀ ਹੈ ਉਹਨੂੰ ਹਸਪਤਾਲ 'ਚ ਲਿਆਏ ਆ।
ਇੱਥੇ ਆ ਕੇ ਡੈਥ ਹੋਈ ਉਹਨਾਂ ਦੀ ਫਿਰ ਦੱਸਿਆ ਡਾਕਟਰਾਂ ਨੇ?
ਨਹੀਂ, ਉਹ ਮੌਕੇ ਤੇ ਹੀ ਮਤਲਬ ਸਾਨੂੰ ਉਹਦੇ 'ਚ ਲੱਗ ਰਿਹਾ ਸੀ ਵੀ ਕੋਈ ਸਾਹ ਨਹੀਂ ਹੈ।
ਫਿਰ ਡਾਕਟਰਾਂ ਨੇ ਪੁਸ਼ਟੀ ਕਰਤੀ?
ਹਾਂ, ਡਾਕਟਰਾਂ ਨੇ ਪੁਸ਼ਟੀ ਕਰਤੀ ਵੀ ਇਹ ਡੈੱਡ ਹੋ ਗਈ ਬੋਡੀ।
ਹੁਣ ਪੁਲਿਸ ਨੂੰ ਸ਼ਿਕਾਇਤ ਕਰ ਰਹੇ ਹੋ?
ਹਾਂ ਬਿਲਕੁਲ, ਪੁਲਿਸ ਕੋਲ ਜਾ ਕੇ ਤੇ ਉਹ ਸਭ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰਵਾਵਾਂਗੇ।
ਕਿੰਨੇ ਬੱਚੇ ਹੈ ਪਰਿਵਾਰ 'ਚ?
ਇਹ ਪਿਆਰਾ ਲਾਲ ਦੇ ਦੋ ਬੇਟੇ ਨੇ ਤੇ ਚਾਰ ਬੇਟੀਆਂ ਨੇ ਇਹਨਾਂ ਦੀਆਂ।
ਕੰਮ ਕੀ ਕਰਦੇ ਸੀ?
ਇਹ ਕੰਮ ਭਾਂਡੇ ਭੁੰਡੇ ਵੇਚ ਕੇ ਮਜ਼ਦੂਰੀ ਕਰਦਾ ਸੀ।
ਮਜ਼ਦੂਰੀ। ਕੀ ਨਾਮ ਹੈ ਤੁਹਾਡਾ?
ਬਲਵਿੰਦਰ ਜੀ।
ਹਾਂ, ਫਾਦਰ ਸਾਹਿਬ ਦਾ ਕੀ ਨਾਮ ਸੀ?
ਪਿਆਰਾ ਰਾਮ ਜੀ।
ਇਹ ਪਿਆਰਾ ਰਾਮ ਜੀ ਕਿੱਥੇ ਜਾ ਰਹੇ ਸੀ ਮੋਟਰਸਾਈਕਲ ਤੇ?
ਇਹ ਘਿਓਰੇ ਤੋਂ ਕਮਾਸਪੁਰ ਆ ਰਹੇ ਸੀਗੇ ਜੀ।
ਹਾਂ,
ਪਿੱਛੋਂ ਤੇਜ਼ ਰਫ਼ਤਾਰ ਗੱਡੀ ਨੇ ਆ ਕੇ ਬੜੀ ਜ਼ਬਰਦਸਤ ਵੱਜੀ ਜੀ।
ਜਿਹੜਾ ਨਦੀ ਕਾ ਪੁਲ ਹੈ ਉੱਥੇ ਕੁ?
ਹਾਂਜੀ, ਪਿਛਲੇ ਪਾਸੇ ਜੀ ਨਾਲ ਹੀ।
ਅੱਛਾ, ਗਏ ਕਿੱਥੇ ਸੀ ਪਿਆਰਾ ਲਾਲ ਜੀ?
ਹਾਂਜੀ। ਇਹ ਘਿਓਰੇ ਗਏ ਸੀਗੇ ਦੁੱਧ ਲੈਣ ਜੀ, ਵਾਪਸ ਆ ਰਹੇ ਸੀਗੇ ਜੀ।
ਅੱਛਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੈ?
ਗਾਜੀ ਸਲਾਰ ਜੀ।
ਗਾਈ ਸਲਾਰ ਆ ਰਹੇ ਸੀ?
ਹਾਂਜੀ।
ਇਕੱਲੇ ਸੀ ਹੋਰ ਵੀ ਨਾਲ ਥਾ ਕੋਈ?
ਨਾ, ਇਕੱਲੇ ਹੀ ਸੀਗੇ ਜੀ।
ਗੱਡੀ ਦਾ ਪਤਾ ਲੱਗਿਆ ਕਿਹੜੀ ਗੱਡੀ ਹੈ?
ਗੱਡੀ ਸਵਿਫਟ ਡਿਜ਼ਾਇਰ ਦੱਸ ਰਹੇ ਨੇ ਜੀ।
ਹੂੰ।
ਵਾਇਰ ਚੱਲਣੀ ਨਹੀਂ।
ਇਹ ਘਿਓਰੇ ਅੱਡੇ ਤੇ ਹੋਇਆ ਜੀ। ਬੰਦ ਕਰ ਲਓ।
ਬਸ ਬਸ ਬਸ, ਹਾਂ ਬਸ।
ਘਿਓਰੇ ਅੱਡੇ ਤੇ ਹੋਇਆ ਜੀ ਇਹ।
ਕਿਉਂ ਰੇਟ ਤੇ ਇਹ ਕਿਸ ਸਾਈਡ ਤੋਂ ਆਇਆ ਦੱਸੋ ਹੋਵੇ, ਇਹ ਮੋਟਰਸਾਈਕਲ ਕਿੱਧਰੋਂ ਆ ਰਿਹਾ ਸੀ?
ਇਹ ਮੋਟਰਸਾਈਕਲ ਘਿਓਰੇ ਵੱਲੋਂ ਆ ਰਿਹਾ ਸੀ ਤੇ ਰੋਡ ਤੇ ਇੱਧਰ ਸਮਾਣੇ ਨੂੰ ਆ ਰਿਹਾ ਸੀ। ਪਿੱਛੋਂ ਗੱਡੀ ਆ ਰਹੀ ਸੀ, ਨਵੇਂ ਗਾਉਂ ਸਾਈਡ ਤੋਂ ਆ ਰਹੀ ਸੀ ਗੱਡੀ।
ਅੱਛਾ, ਗੱਡੀ ਪਿੱਛੇ ਹੀ ਗੱਡੀ ਆਈ ਹੈ। ਅੱਛਾ ਜੀ, ਤੇ ਉਸਨੇ ਹਿੱਟ ਕੀਤਾ ਇਹਨੂੰ?
ਹਾਂਜੀ। ਹਾਂ, ਉੱਤੋਂ ਹਿੱਟ ਕੀਤਾ, ਹਾਂਜੀ।
ਤੇ ਸਪੋਰਟ ਤੇ ਹੀ ਡੈਥ ਹੋ ਗਈ ਇਹਦੀ?
ਸਪੋਜ਼ ਇੱਥੋਂ ਹੋ ਗਈ ਹੈ।
ਤੁਸੀਂ ਗਏ ਹੋਵੋਗੇ ਮੌਕੇ, ਦੇਖਿਆ ਹੋਗਾ।
ਮੈਂ ਮੌਕੇ ਤੇ ਗਿਆ, ਹਾਂਜੀ। ਗੱਡੀ ਸਾਈਡ ਤੇ ਲਵਾਈ, ਮੋਟਰਸਾਈਕਲ ਸਾਈਡ ਤੇ ਲਵਾਇਆ ਤੇ ਪਿਆਰਾ ਰਾਮ ਦੱਸ ਰਿਹਾ ਜੀ।
ਕਿਆ ਕਿਆ ਨਾਮ ਹੈ ਬੰਦੇ ਦਾ ਮ੍ਰਿਤਕ ਦਾ? ਪਿਆਰਾ। ਪਿਆਰਾ। ਹੁਣ ਅਗਲੀ ਕਾਰਵਾਈ ਕੀ ਚੱਲ ਰਹੀ ਹੈ?
ਅਗਲੀ ਕਾਰਵਾਈ ਹੁਣ ਪਰਚਾ ਦੇਵਾਂਗੇ, ਜੋ ਤਫਤੀਸ਼ ਸਾਹਮਣੇ ਉਹ ਕਾਰਵਾਈ ਕਰਾਂਗੇ।
ਠੀਕ।